ਇਹ ਸਾਨੂੰ ਸਪੈਸ਼ਲ ਕੱਲ੍ਹ ਵੀ ਮਿਲ ਗਿਆ ਮੈਂ।
ਬਸ ਇਦਾਂ ਹੀ ਅਸੀਂ ਕੰਮ ਕਰਦੇ ਪਏ ਅੰਦਰ ਤੇ ਬਾਹਰੋਂ ਫਾਇਰ ਆਏ ਆ, ਇੱਕ ਦੋ ਫਾਇਰ ਵੱਜੇ।
ਕਿੰਨੇ ਜਾਣੇ?
ਤਿੰਨ ਜਣੇ ਸੀ ਮੋਟਰਸਾਈਕਲ ਤੇ ਸਵਾਰ ਸੀ।
ਕੀ ਕਾਰਨ ਹੈ ਜਿਹੜਾ ਫਾਇਰ ਮਾਰਿਆ?
ਕਾਰਨ ਇਹੀ ਹੈ ਵੀ ਪਹਿਲਾਂ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਰਹੀਆਂ, ਮੁੜ ਕੇ ਡਿਪਟੀ ਸਾਹਿਬ ਨੂੰ ਕੀਤੀ ਹੈ ਕਾਲ ਆਪਾਂ, ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਝਾੜਿਆ ਸੀ ਉਹਨਾਂ ਨੂੰ, ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕਾਲ ਨਹੀਂ ਕਰਦਾ, ਬਾਅਦ ਚ ਫੋਨ ਵੀ ਨਹੀਂ ਆਇਆ, ਤੇ ਉਸ ਤੋਂ ਬਾਅਦ ਫਿਰ ਫਾਇਰ ਹੋਏ ਇਹਨਾਂ ਦੇ ਦੋ ਫਾਇਰ।
ਕਿੰਨਾ ਚਿਰ ਹੋ ਗਿਆ ਕਾਲਾਂ ਆਉਂਦੀਆਂ ਨੂੰ?
ਇਹ 3-4 ਦਿਨ ਤੋਂ ਆਉਂਦੀਆਂ।
ਕੌਣ, ਕਿਹੜਾ ਕੋਈ ਗੈਂਗ ਪਤਾ ਕੀ ਨਾਮ?
ਨਾਮ ਸਾਹਿਬ ਭਾਈ ਨੂੰ ਪਤਾ, ਉਹੀ ਉਹਨਾਂ ਦੇ ਕੋਲ ਹੁੰਦੀ, ਉਹਨਾਂ ਨੰਬਰ ਤੇ ਆਉਂਦੀ ਰਹੀ ਫੋਨ।
ਨਹੀਂ, ਪਤਾ ਤੇ ਨਹੀਂ ਕੌਣ ਬੋਲਦਾ?
ਨਹੀਂ, ਉਹੀ ਬੋਲਦੇ ਵੀ ਇਦਾਂ ਹੀ ਆਪਣਾ ਕਾਲ ਕਰਦੇ, ਆਪਣਾ ਨਾਮ ਕੋਈ ਦੱਸਦਾ ਕੀ ਨਾਮ ਉਹਨਾਂ ਭਾਈ ਨੂੰ ਪਤਾ।
ਅੱਜ ਕਿੰਨੇ ਵਜੇ ਦੀ ਘਟਨਾ ਤੇ ਕਿੰਨੇ ਬੰਦੇ ਆਏ ਸੀ?
ਇਹ ਕੋਈ 7:30, 7:30 ਵਜੇ ਦੀ ਹੈਗੀ ਹੈ, ਵੀਡੀਓ ਦੇ ਵਿੱਚ ਹੈਗਾ 7:30 ਵਜੇ ਦਾ। ਤਿੰਨ ਜਣੇ ਆਏ ਆ।
ਅੱਛਾ।
ਤਿੰਨ ਜਣੇ ਮੋਟਰਸਾਈਕਲ ਤੇ ਸਵਾਰ ਸੀ।
ਕਾਹਤੇ ਆਏ?
ਨਹੀਂ, ਇਹ ਦੋ ਦੇ ਮੂੰਹ ਨੰਗੇ, ਇੱਕ ਨੇ ਲਪੇਟਿਆ ਪਿੱਛੇ।
ਕਿਸ ਜਗ੍ਹਾ ਤੋਂ ਆਏ, ਕਿਹੜੇ ਬਾਜ਼ਾਰ ਤੋਂ?
ਇਹ ਪਰਲੀ ਸਾਈਡ, ਰੋਸ਼ਨ ਦੀ ਸਾਈਡ ਤੋਂ ਆਏ ਆ ਤੇ ਬਾਹਰ ਸ਼ੇਖ ਦਰਵਾਜ਼ੇ ਵੱਲੋਂ ਨਿਕਲੇ ਬਾਹਰ ਨੂੰ।
ਤੇ ਮਗਰ ਤੁਸੀਂ ਭੱਜੇ ਵੀ ਸੀ?
ਹਾਂ, ਭਾਜੀ ਗਏ ਮਗਰ, ਇੱਕ ਦੋ ਫਾਇਰ ਕੀਤੇ ਨਾ ਪਹਿਲਾਂ, ਫਿਰ ਪਿੱਛੇ ਜਾ ਕੇ ਵੀ ਕੀਤੇ ਇੱਕ ਦੋ ਵਾਰ, ਨਿਕਲ ਗਏ ਉਹਨਾਂ।
ਤੁਹਾਡੇ ਕੋਲ ਆਪਣਾ ਲਾਇਸੈਂਸ ਹੀ ਹੈ?
ਹਾਂਜੀ, ਹਾਂਜੀ। ਮੰਗ ਇਨਸਾਫ ਦੀ ਮੰਗ ਕਰਦੇ ਆ ਜੀ। ਬਾਕੀ ਅੱਗੇ ਵੀ ਤੁਹਾਨੂੰ ਪਤਾ ਜਨਾਲੇ ਕਾਫੀ ਕਾਲਾਂ ਆਈਆਂ, ਪਰ ਕੋਈ ਗੱਲਬਾਤ ਹਜੇ ਬਣੀ ਨਹੀਂ ਕੋਈ।
ਹੁਣ ਪੁਲਿਸ ਆਈ?
ਹਾਂਜੀ, ਹੁਣ ਤੇ ਆਏ।
ਪੁਲਿਸ ਕੀ ਕਰ ਰਹੀ?
ਉਹ ਤੇ ਲਿਖਤ ਪੜ੍ਹ ਆਪਣਾ ਕਰਨਗੇ ਕਾਰਵਾਈ, ਇਹ ਲਿਖਣ ਦੇ ਬਿਆਨ ਲਿਖਣਗੇ।
ਬਾਕੀ ਕੀ ਗੱਲ ਹੋਈ?
ਗੱਲ ਜੀ ਇਦਾਂ ਫਿਰੌਤੀ ਕਾਲਾਂ ਆ ਰਹੀਆਂ 2 ਤੇ 4-5 ਦਿਨ ਤੋਂ। ਕਹਿੰਦੇ 50 ਲੱਖ ਦੇ, ਮੈਂ ਕਿਹਾ ਮੇਰੇ ਕੋਲ ਨਹੀਂ ਹੈਗਾ, ਜੋ ਕਰਨਾ ਕਰ ਲਓ, ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਕਹਿੰਦੇ ਕੋਈ ਨੀ, ਤੁਹਾਡੇ ਗੋਲੀਆਂ ਮਾਰਨੇ, ਮੈਂ ਮਾਰ ਲਈ, ਜਦੋਂ ਤੁਹਾਡਾ ਦਿਲ ਕਰਿਆ ਆ ਜਾਓ, ਕੋਈ ਗੱਲ ਨੀ।
ਕਿੰਨੇ ਜਾਣੇ ਸੀ?
ਦੋ ਜਣੇ ਸੀ, ਦੋ ਇਹਨਾਂ ਨੇ ਵੇਖੇ, ਮੈਂ ਤਾਂ ਵੇਖੇ ਨਹੀਂ। ਦੋ ਤਿੰਨ ਜਣੇ ਸੀ, ਵੀਡੀਓ ਤੇ ਆਏ ਤਿੰਨ ਜਣੇ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਸੀ ਪਹਿਲਾਂ?
ਹਾਂ, ਪਹਿਲਾਂ ਕੀਤੀ, ਪੁਲਿਸ ਕੰਪਲੇਂਟ ਕੀਤੀ ਹੈ ਜੀ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਦੋ ਫਾਇਰ ਕੀਤੇ।
ਅੱਛਾ, ਉਹ ਕਿੱਥੇ ਲੱਗੇ ਫਾਇਰ?
ਫਾਇਰ ਬਾਹਰ ਲੱਗੇ ਆ, ਦੇਖੋ ਤੁਸੀਂ ਸ਼ੀਸ਼ਿਆਂ ਦੇ, ਸ਼ੀਸ਼ੇ ਟੁੱਟੇ ਦੋ, ਇੱਕ ਅੰਦਰ ਵੱਜਾ ਫਾਇਰ।
ਅੱਛਾ।
ਤੇ ਜਵਾਬੀ ਤੁਸੀਂ ਕੋਈ ਫਾਇਰ ਕੀਤੇ ਫਿਰ?
ਹਾਂਜੀ, ਜਵਾਬੀ ਫਾਇਰ ਕੀਤੇ ਮੈਂ ਪਿੱਛੇ ਜਾ ਕੇ।
ਅੱਛਾ, ਤੁਹਾਡੇ ਕੋਲ ਵੀ ਹਥਿਆਰ ਹੈਗਾ ਸੀ?
ਹਾਂਜੀ, ਹਾਂਜੀ।
ਤੇ ਕਿੰਨੇ ਫਾਇਰ ਕੀਤੇ ਤੁਸੀਂ?
ਮੈਨੂੰ ਯਾਦ ਨਹੀਂ ਕਿੰਨੇ ਨਹੀਂ, ਮੈਂ ਜਿੰਨੇ ਹੋਏ ਜਿੰਨੇ ਕਰਦੇ, ਬਾਕੀ ਜਿੰਨਾ ਪੂਰਾ ਰੋਲ ਹੀ ਕਰਦੇ ਜਿੰਨੇ ਫਾਇਰ ਮਗਰ ਜਾ ਕੇ।
ਤੇ ਫਿਰ ਉਹ ਭੱਜ ਗਏ ਵੇਖ ਕੇ?
ਉਹ ਭੱਜ ਗਿਆ ਜੀ, ਨਿਕਲ ਕੇ ਅੱਗੇ ਨਿਕਲ ਗਏ।
ਕੀ ਮੰਗ ਕਰਦੇ?
ਮੰਗ ਹੀ ਕਰਨੀ, ਇਨਸਾਫ ਦੀ ਮੰਗ ਕਰਨੀ ਵੀ ਆਪਾਂ ਇਹਨਾਂ ਨੂੰ ਭੈਣ ਚੋ ਠੱਲ ਪਾਈ ਜਾਵੇ ਇਹਨਾਂ ਨੂੰ, ਜਿਹੜੇ ਗੈਂਗਸਟਰ ਜਿਹੜੇ ਆ ਫਿਰੌਤੀਆਂ ਮੰਗਦੇ ਆ ਬੰਦੇ ਆਪਣੇ ਇੱਥੋਂ ਦੇ ਜੰਡਿਆਲੇ ਦੇ, ਜਿਨ੍ਹਾਂ ਜਿਨ੍ਹਾਂ ਨੇ ਸਾਰਾ ਦਿੱਤਾ ਵੇਰਵਾ, ਸਾਰਾ ਸਭ ਕੁਝ ਪਤਾ ਉਹਨਾਂ ਦੇ ਬਾਰੇ। ਕੋਈ ਨੀ, ਕਰਾਂਗੇ ਗੱਲ ਬਾਅਦ ਚ ਉਹਨਾਂ ਨੂੰ। ਉਹ ਸੱਟਾਂ ਵੀ ਲੱਗੀਆਂ।
ਅੱਜ ਜਿਹੜੇ ਕੇਜਰੀਵਾਲ ਆ, ਉਹਨਾਂ ਨੇ ਅੱਜ ਗੈਂਗਸਟਰਾਂ ਨੂੰ ਚੇਤਾਵਨੀ ਦਿੱਤੀ ਹੈ ਵੀ Punjab ਛੱਡ ਦਿਓ।
ਉਹ ਕੋਈ ਚੇਤਾਵਨੀ ਸਰ, ਇੱਥੇ ਤੁਰੇ ਫਿਰਦੇ ਆ ਸਭ, ਕੋਈ ਚੇਤਾਵਨੀ ਉਹਨਾਂ ਨੇ ਕਰਨਾ, ਕੱਖ ਨਹੀਂ ਕਰਨਾ, ਕੱਖ ਨਹੀਂ ਕਰਨਾ ਉਹਨਾਂ ਨੇ।
ਅੱਜ ਵਕਤ ਕਰੀਬ 7:30 ਵਜੇ ਦਾ ਸੀਗਾ ਸ਼ਾਮ ਦਾ। ਅਸੀਂ ਇੱਥੇ ਰੌਂਡ ਲਾ ਕੇ ਜਦੋਂ ਬਾਜ਼ਾਰ ਨੂੰ ਆਏ ਹਾਂ ਤੇ ਪਤਾ ਲੱਗਾ ਕਿ ਲਾਲ ਸਿੰਘ ਪੰਸਾਰੀ ਦੀ ਦੁਕਾਨ ਆ ਸ਼ੇਖ ਫਤਿਹ ਗੇਟ ਦੇ ਲਾਗੇ ਕਸ਼ਮੀਰੀ ਬਾਜ਼ਾਰ 'ਚ। ਉਹਨਾਂ ਦੀ ਸ਼ਾਪ ਤੇ ਕੋਈ ਨਾਮਾਲੂਮ ਬੰਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰਾਉਂਡ ਫਾਇਰ ਕੀਤੇ ਆ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੱਗਾ ਸੀਗਾ ਬਾਹਰ ਦੁਕਾਨ ਦੇ ਬਾਹਰ, ਉਹਨੂੰ ਫਾਇਰ ਲੱਗਿਆ, ਉਹਦੇ ਨਾਲ ਜਿਹੜਾ ਗਲਾਸ ਆ ਉਹ ਥੱਲੇ ਡਿੱਗ ਗਿਆ ਤੇ ਬਚਾਅ ਹੋ ਗਿਆ। ਵੈਸੇ ਕੋਈ ਇਹਦਾ ਜਾਨੀ ਮਾਲੀ ਨੂੰ ਨੁਕਸਾਨ ਨਹੀਂ ਹੋਇਆ, ਨਾ ਕਿਸੇ ਨੂੰ ਫਾਇਰ ਲੱਗਾ, ਪਰ ਸੀਸੀਟੀਵੀ ਕੈਮਰੇ ਆਪਾਂ ਖੰਗਾਲ ਰਹੇ ਹਾਂ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ।
ਦੁਕਾਨਦਾਰ
ਕੀ ਕਾਰਨ ਕੀ ਰਿਹਾ ਵਾ ਜੀ ਗੋਲੀ ਚਲਾਉਣ ਦਾ?
ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਨੂੰ ਥ੍ਰੈਟ ਆਈ ਸੀਗੀ ਪਹਿਲੋਂ ਵੀ, ਕੋਈ ਕੇਸ਼ਵ ਨਾਂ ਦਾ ਹੈਗਾ ਵਾ ਗੈਂਗਸਟਰ, ਉਹਨਾਂ ਨੇ ਸਾਡੇ ਤੋਂ ਫਿਰੌਤੀ ਮੰਗੀ ਸੀ। ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਜਵਾਬੀ
ਤੁਹਾਡੇ ਕੋਲ ਪਹਿਲਾਂ ਕੋਈ FIR ਕਰਵਾਈ ਗਈ ਹੋਵੇ?
ਨਹੀਂ, ਮੇਰੇ ਕੋਲ ਨਹੀਂ ਆਈ। ਇਹਨਾਂ ਦੇ ਕਹਿਣ ਮੁਤਾਬਕ ਆ, ਮੇਰੇ ਕੋਲ ਕੋਈ ਕੰਪਲੇਂਟ ਨਹੀਂ ਸੀ ਆਈ। ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਨੂੰ ਪਹਿਲੇ ਵੀ।
ਕੋਈ ਜਵਾਬ ਦੀ ਗੋਲੀ ਵੀ ਚੱਲੀ ਜੀ ਇੱਧਰੋਂ?
ਹਾਂਜੀ, ਇਹਨਾਂ ਨੇ ਵੀ ਆਪਣੀ ਸੈਲਫ ਡਿਫੈਂਸ ਫਾਇਰ ਕੀਤੇ ਨੇ, ਵਧੀਆ ਕੀਤਾ। ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ, ਬਹੁਤ ਵਧੀਆ ਕੀਤਾ।
ਇਹਨਾਂ ਦੇ ਵੱਲੋਂ ਕਿੰਨੇ ਫਾਇਰ ਕੀਤੇ ਗਏ?
ਮੇਬੀ 10 ਦੇ ਕਰੀਬ ਇਹਨਾਂ ਨੇ ਫਾਇਰ ਕੀਤੇ। ਇਹਨਾਂ ਕੋਲ ਲਾਇਸੈਂਸੀ ਪਿਸਟਲ ਸੀਗਾ ਆਪਣਾ, ਉਹ ਫਿਰ ਪਟੇਲ ਚੌਂਕ ਨੂੰ ਨਿਕਲ ਗਿਆ। ਥੋੜਾ ਰਸ਼ ਵੀ ਹੁੰਦਾ ਬਾਜ਼ਾਰ 'ਚ, ਇਸ ਕਰਕੇ ਬੰਦੇ ਨੂੰ ਵੇਖਣਾ ਵੀ ਪੈਂਦਾ ਵਾ।
ਉਹਨਾਂ ਨੇ ਕਿੰਨੇ ਫਾਇਰ ਕੀਤੇ?
ਉਹਨਾਂ ਨੇ ਦੋ ਫਾਇਰ ਕੀਤੇ ਜੀ।
ਕਿਹੜੀ ਕਨਵੈਂਸ ਦੇ ਉੱਪਰ ਆਏ ਸੀ?
ਉਹ ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ, ਇਹਨਾਂ ਦੇ ਕਹਿਣ ਮੁਤਾਬਕ।
ਕਿੰਨੇ ਲੋਕ ਸੀ ਉਹ?
ਤਿੰਨ ਜਣੇ।
ਕੀ ਕਾਰਵਾਈ ਕਰ ਰਹੇ ਤੁਸੀਂ? ਕੀ ਕਾਰਵਾਈ?
ਅਸੀਂ ਬਸ ਇਹਨਾਂ ਦੇ ਸਟੇਟਮੈਂਟ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਕੈਮਰੇ ਵੇਖ ਰਹੇ ਬੰਦੇ ਸਾਡੇ, ਬੰਦੇ ਖੰਗਾਲ ਲੈਂਦੇ ਹਾਂ, ਕੋਈ ਗੱਲ ਨਹੀਂ।
ਕੀ ਉਹ ਮੂੰਹ ਬੰਨੇ ਹੋਏ ਸੀ
ਫਿਰੌਤੀ ਕਿੰਨੀ ਮੰਗੀ ਗਈ?
ਇਹਨਾਂ ਦੇ ਮੁਤਾਬਕ 50,000 ਰੁਪਏ ਦੀ ਫਿਰੌਤੀ ਮੰਗੀ ਸੀਗੀ।
ਲੋਕ ਜਿਹੜੇ?
50,000?
50 ਲੱਖ ਰੁਪਏ ਦੀ, ਸੌਰੀ।
50 ਲੱਖ।
ਹਾਂਜੀ।
ਕਿੰਨੀ ਦੇਰ ਹੋ ਗਈ?
ਇਹ ਕਹਿੰਦੇ ਆ ਮੈਨੂੰ ਅੱਜ ਤੋਂ 10 ਕੁ ਦਿਨ ਪਹਿਲੇ ਵੀ ਕਾਲ ਆਈ ਸੀ, ਪਰ ਮੇਰੇ ਧਿਆਨ 'ਚ ਹੀ ਨਹੀਂ ਹੈਗਾ, ਨਾ ਮੈਨੂੰ ਦੱਸਿਆ ਕਿਸੇ ਨੇ।
ਕੀ ਸਰ ਪਹਿਲਾਂ ਤੁਹਾਨੂੰ ਦਰਖਾਸਤ ਦਿੱਤੀ ਗਈ ਸੀ ਫਿਰੌਤੀ ਮੰਗਣ ਦੀ?
ਮੈਂ ਕਹਿ ਰਿਹਾ ਨਹੀਂ ਭਾਜੀ, ਮੈਨੂੰ ਦੱਸਿਆ ਨਹੀਂ ਕਿਸੇ ਨੇ, ਨਾ ਮੇਰੇ ਧਿਆਨ 'ਚ ਆ। ਅੱਜ ਹੀ ਦੱਸਿਆ ਉਹਨਾਂ ਨੇ ਜਦੋਂ ਫਾਇਰ ਹੋਏ।
ਹੋ ਸਕਦਾ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਗਈ ਹੋਵੇ ਜਾਂ ਸੀਨੀਅਰ ਅਫਸਰ ਆਉਣਾ ਤੁਹਾਨੂੰ।
ਮੇ ਵੀ ਚਲੋ ਹਾਂ ਦੱਸਿਆ ਹੋਊਗਾ, ਮੈਨੂੰ ਨਹੀਂ ਪਤਾ। ਜਿਹੜੀ ਚੀਜ਼ ਦਾ ਮੈਨੂੰ ਪਤਾ ਨਹੀਂ, ਮੈਂ ਕੀ ਦੱਸ ਸਕਦਾ।
ਠੀਕ ਹੈ।
ਠੀਕ ਹੈ।